ਦੇਖੋ ਜੀ, ਜਿਨ੍ਹਾਂ ਪਲਾਂ ਦੀ ਅਸੀਂ ਉਡੀਕ ਕਰ ਰਹੇ ਸੀ, ਅੱਜ ਉਹ ਪਲ ਆ ਚੁੱਕੇ ਨੇ ਤੇ YouTube ਦੇ ਵੱਲੋਂ ਸਾਨੂੰ ਸਿਲਵਰ ਬਟਨ ਮਿਲ ਚੁੱਕਿਆ ਜੀ। ਸਾਨੂੰ ਨਹੀਂ, ਇਹ ਤੁਹਾਨੂੰ ਹੈ ਜੀ। ਸਾਰੇ ਸਬਸਕ੍ਰਾਈਬਰਸ ਦਾ ਯੋਗਦਾਨ ਹੈ ਇਸ ਦੇ ਵਿੱਚ, ਜਿਹੜੇ ਵੀ ਸਾਡੇ ਵੀਡੀਓਜ਼ ਦੇਖਦੇ ਨੇ, ਸਾਡੇ ਵੀਡੀਓਜ਼ ਨੂੰ ਲਾਈਕ ਕਰਦੇ ਨੇ, ਸਾਡੇ ਵੀਡੀਓਜ਼ ਨੂੰ ਸ਼ੇਅਰ ਕਰਦੇ ਨੇ। ਸਾਡੀ team Balle Balle Films and Records the team, ਮੈਂ ਤੇ ਮੇਰਾ ਛੋਟਾ ਵੀਰ ਰਾਜੇਸ਼ ਚੋਪੜਾ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਤੁਸੀਂ ਸਾਡੇ ਇਸ ਕੰਟੈਂਟ ਨੂੰ ਪਸੰਦ ਕੀਤਾ। ਦੇਖੋ, ਗੱਲ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਦਾ ਕੰਟੈਂਟ ਬਣ ਰਿਹਾ ਸੋਸ਼ਲ ਮੀਡੀਆ ਤੇ, ਔਰ ਉਸ ਦੇ ਉੱਤੇ ਬੜੇ ਸਵਾਲ ਉੱਠਦੇ ਨੇ ਜੀ, ਉੱਠਣਗੇ ਵੀ, ਕਿਉਂਕਿ ਕੰਟੈਂਟ ਜਿਹੜਾ ਹੈ ਅਜਿਹਾ ਹੋਣਾ ਚਾਹੀਦਾ ਜਿਹੜਾ ਸੇਧ ਦੇਵੇ। ਤੇ ਅਕਸਰ ਇਹ ਵੀ ਦੇਖਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਜੇਕਰ ਸੇਧ ਦੇਣ ਵਾਲੇ ਕੰਟੈਂਟਸ ਬਣਾਈਏ ਤਾਂ ਉਹ ਚੱਲਦੇ ਨਹੀਂ, ਸਾਡੇ ਵੀਡੀਓਜ਼ ਚੱਲਦੇ ਨਹੀਂ, ਅਤੇ ਫਿਰ ਲੋਕ ਯੂਟਿਊਬਰਸ ਜਾਂ ਜੇ ਅਸੀਂ ਕਹਿੰਦੇ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲੇ ਲੋਕ ਹੋਰ ਪਾਸੇ ਚਲੇ ਜਾਂਦੇ ਨੇ। ਇਸ਼ਾਰਾ ਹੀ ਕਾਫੀ ਹੈ, ਤੁਸੀਂ ਸਮਝ ਗਏ ਹੋਵੋਗੇ ਜੀ। ਲੇਕਿਨ ਅਸੀਂ ਜੋ ਵੀਡੀਓ ਬਣਾ ਰਹੇ ਹਾਂ, ਤੁਸੀਂ ਉਹਨਾਂ ਨੂੰ ਪਸੰਦ ਕਰ ਰਹੇ ਹੋ, ਉਸ ਕੰਟੈਂਟ ਨੂੰ ਪਸੰਦ ਕਰ ਰਹੇ ਹੋ। ਪੰਜਾਬੀਓ, ਪੰਜਾਬੀ ਵਿਰਸੇ ਦੇ ਇਹਨਾਂ ਵੀਡੀਓਜ਼ ਨੂੰ ਤੁਸੀਂ ਇੰਨਾ ਭਰਵਾਂ ਹੁੰਗਾਰਾ ਦਿਓਗੇ, ਇੰਨੀ ਹੱਲਾਸ਼ੇਰੀ ਦਿਓਗੇ ਸਾਡੇ ਕੰਮ ਨੂੰ, ਅਸੀਂ ਸੋਚਿਆ ਨਹੀਂ ਸੀ ਜੀ। ਤੁਸੀਂ ਵਾਕਈ ਹੀ ਸਾਡੀ ਸਪੋਰਟ ਕੀਤੀ ਹੈ, ਇਸ ਕਰਕੇ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਅਸੀਂ। ਨਾਲ ਹੀ YouTube ਦਾ, YouTube ਦੀ ਸਾਰੀ ਟੀਮ ਦਾ ਵੀ ਸ਼ੁਕਰਾਨਾ ਕਰਦੇ ਹਾਂ। ਹਰ ਸਮੇਂ ਹਰ ਪਲ ਜਿਹੜਾ ਹੈ YouTube ਦੀ ਟੀਮ ਨੇ ਸਾਡਾ ਸਾਥ ਦਿੱਤਾ ਤੇ ਦੇ ਰਹੇ ਨੇ ਜੀ। ਆਹ ਦੇਖੋ, ਸਾਨੂੰ ਸਿਲਵਰ ਬਟਨ ਯੂ ਐਸ ਏ ਤੋਂ ਭੇਜਿਆ ਹੈ YouTube ਦੀ ਟੀਮ ਨੇ, ਅਤੇ ਨਾਲ ਹੀ ਇੱਕ ਆਹ ਦਿਖਾਉਂਦੇ ਹਾਂ ਤੁਹਾਨੂੰ, ਇਹ ਇੱਕ ਲੈਟਰ ਵੀ ਨਾਲ, ਐਪਰੀਸੀਏਸ਼ਨ ਲੈਟਰ ਸਰਟੀਫਿਕੇਟ ਕਹਿ ਸਕਦੇ ਹਾਂ, ਇਹ ਭੇਜਿਆ। ਦੇਖੋ, ਜਦੋਂ ਅਸੀਂ YouTube ਦੀ ਜਰਨੀ ਸ਼ੁਰੂ ਕੀਤੀ, ਸਾਨੂੰ ਲੱਗਦਾ ਸੀਗਾ, ਕਈ ਲੋਕਾਂ ਨੇ ਵੀ ਸਾਨੂੰ ਕਿਹਾ ਕਿ ਕੰਟੈਂਟ ਜਿਸ ਤਰੀਕੇ ਦਾ ਤੁਸੀਂ ਬਣਾ ਰਹੇ ਹੋ ਨਾ ਜੀ, ਸ਼ਾਇਦ ਇਹਨੂੰ ਬੜਾ ਸਮਾਂ ਲੱਗੇਗਾ, ਪਰ ਐਸੀ ਕੋਈ ਗੱਲ ਨਹੀਂ ਹੈ। ਬੜੀ ਜਲਦੀ ਸਾਡੀ ਉਡੀਕ ਇਹ ਪੂਰੀ ਕਰ ਦਿੱਤੀ ਸਬਸਕ੍ਰਾਈਬਰਸ ਨੇ ਕੀਤੀ ਹੈ, ਤੁਸੀਂ ਕੀਤੀ ਹੈ, ਵੀਡੀਓਜ਼ ਨੂੰ ਲਾਈਕ ਕਰਨ ਵਾਲਿਆਂ ਨੇ ਕੀਤੀ ਹੈ। ਔਰ ਦੇਖੋ, ਉਹਨਾਂ ਸ਼ਖਸੀਅਤਾਂ ਦਾ ਬੜਾ ਵੱਡਾ ਯੋਗਦਾਨ ਹੈ ਜਿਹੜੇ ਬਜ਼ੁਰਗਾਂ ਨੂੰ ਅਸੀਂ ਇੰਟਰਵਿਊ ਕਰਦੇ ਹਾਂ, ਜਿਨ੍ਹਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਉਹਨਾਂ ਸਰਪੰਚ ਸਾਹਿਬਾਨ ਦਾ ਤੇ ਆਮ ਲੋਕਾਂ ਦਾ, ਆਮ ਜਨਤਾ ਦਾ, ਪਿੰਡਾਂ ਦੇ ਵਿੱਚ ਵਸਦੇ ਭਾਈਚਾਰੇ ਦਾ ਬੜਾ ਯੋਗਦਾਨ ਹੈ। ਸਾਡੀ ਟੀਮ ਨੂੰ ਹਮੇਸ਼ਾ ਹੀ ਸਹਿਯੋਗ ਦਿੰਦੇ ਹੋ ਤੁਸੀਂ ਔਰ ਸਾਡਾ welcome ਕਰਦੇ ਹੋ, ਸਾਡੇ ਲਈ ਸਮਾਂ ਕੱਢਦੇ ਹੋ, ਸਾਡੇ ਨਾਲ ਵੀਡੀਓਜ਼ ਬਣਾਉਂਦੇ ਹੋ। ਅਸੀਂ ਬਜ਼ੁਰਗਾਂ ਨੂੰ ਜਦੋਂ ਇੰਟਰਵਿਊ ਕਰਦੇ ਹਾਂ, ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਿ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਮੈਂ ਅਕਸਰ ਕਹਿੰਦਾ ਹੁੰਨਾ ਕਿ ਸਭ ਤੋਂ ਪਹਿਲੇ ਦਰਸ਼ਕ ਅਸੀਂ ਹੁੰਨੇ ਹਾਂ, ਕਿਉਂਕਿ ਕੈਮਰੇ ਤੇ ਮੇਰੇ ਛੋਟੇ ਵੀਰ ਰਾਜੇਸ਼ ਚੋਪੜਾ ਤੇ ਮੈਂ ਕਈ ਵਾਰੀ ਸਕਰੀਨ ਤੇ ਜਾਂ ਮੈਂ ਕਈ ਵਾਰੀ ਕੈਮਰੇ ਤੇ, ਛੋਟਾ ਵੀਰ ਰਾਜੇਸ਼ ਚੋਪੜਾ ਇੰਟਰਵਿਊ ਕਰਦੇ ਨੇ। ਤੇ ਜਦੋਂ ਅਸੀਂ ਇਹ ਕੰਮ ਕਰਦੇ ਨਾ ਜੀ, ਸਭ ਤੋਂ ਪਹਿਲੇ ਦੋ ਦਰਸ਼ਕ ਅਸੀਂ ਹੁੰਦੇ ਆ, ਸਾਖਸ਼ਾਤ ਦਰਸ਼ਕ, ਔਰ ਉਹ ਜਿਹੜਾ ਪਹਿਲਾ ਵੀਡੀਓ ਅਸੀਂ ਬਣਾਉਂਦੇ ਹੋਏ ਹੀ ਦੇਖ ਲੈਂਦੇ ਆ, ਫਿਰ ਤੁਹਾਡੇ ਸਨਮੁਖ ਕਰਦੇ ਆ। ਜਦੋਂ ਸਾਨੂੰ ਬਣਾਉਂਦੇ ਹੋਏ ਆਨੰਦ ਆਉਂਦਾ ਨਾ ਜੀ, ਜਦੋਂ ਵੀਡੀਓ ਅਸੀਂ ਤਿਆਰ ਕਰ ਰਹੇ ਹੁੰਦੇ ਆ, ਜਿਹੜੀ ਭਾਵਨਾ ਦੇ ਨਾਲ ਅਸੀਂ ਤਿਆਰ ਕਰਦੇ ਹਾਂ, ਜਿਸ ਭਾਵਨਾ ਦੇ ਨਾਲ ਸਾਨੂੰ ਰੈਸੀਪ੍ਰੋਕਲ ਸਾਹਮਣੇ ਵਾਲੇ ਬਜ਼ੁਰਗ, ਸਾਹਮਣੇ ਵਾਲੀਆਂ ਸ਼ਖਸੀਅਤਾਂ, ਸਾਹਮਣੇ ਵਾਲੇ ਵਿਅਕਤੀ, ਸਾਹਮਣੇ ਵਾਲੇ ਜਿਨ੍ਹਾਂ ਦੀ ਅਸੀਂ ਇੰਟਰਵਿਊ ਕਰ ਰਹੇ ਹੁੰਦੇ ਹਾਂ, ਉਹ ਸਾਨੂੰ ਰਿਫਲੈਕਟ ਕਰਦੇ ਨੇ, ਉਹ ਖੁਸ਼ੀ ਜਦੋਂ ਬਣਦੀ ਹੈ ਨਾ ਜੀ, ਤਾਂ ਵੀਡੀਓ ਚਾਰ ਚੰਦ ਲੱਗ ਜਾਂਦੇ ਵੀਡੀਓ ਨੂੰ, ਤੇ ਫਿਰ ਤੁਹਾਡੇ ਸਾਹਮਣੇ ਪਹੁੰਚਦਾ ਤੇ ਫਿਰ ਤੁਹਾਡੇ ਲਾਈਕਸ, ਤੁਹਾਡੇ ਸ਼ੇਅਰ ਔਰ ਤੁਹਾਡਾ ਜਿਹੜਾ ਹੈ ਖਾਸ ਤੌਰ ਤੇ ਕਮੈਂਟਸ ਜਿਹੜੇ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਵੀਡੀਓ ਨੂੰ ਟ੍ਰੈਂਡਿੰਗ ਬਣਾ ਦਿੰਦੇ ਆ। ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੇ ਕਿਹੜੇ-ਕਿਹੜੇ ਵੀਡੀਓਜ਼ ਜ਼ਿਆਦਾ ਅੱਛੇ ਲੱਗੇ ਨੇ। ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਫੀਡਬੈਕ ਦੇ ਨਾਲ ਹੀ ਅਸੀਂ ਕੰਮ ਕਰੀਏ, ਤੁਹਾਡੇ ਤੋਂ ਵੱਖਰੇ ਹੋ ਕੇ ਕੰਮ ਨਹੀਂ ਕਰ ਸਕਦੇ। ਅਸੀਂ ਅਕਸਰ ਕਹਿੰਦੇ ਨੇ ਕਿ ਸਾਡੇ ਫਾਲੋਅਰਸ, ਪਰ ਸੱਚੀ ਗੱਲ ਦੱਸੀਏ ਤੁਹਾਨੂੰ, ਅਸੀਂ ਤੁਹਾਡੇ ਫਾਲੋਅਰਸ ਹਾਂ, ਅਸੀਂ ਫਾਲੋਅਰਸ ਹੈ। ਮੈਂ ਤੇਜਿੰਦਰ ਚੋਪੜਾ ਤੇ ਮੇਰਾ ਛੋਟਾ ਵੀਰ ਰਾਜੇਸ਼ ਚੋਪੜਾ, ਅਸੀਂ ਤੁਹਾਡੇ ਫਾਲੋਅਰ ਹੈ। ਅਸੀਂ ਤੁਹਾਨੂੰ ਫੋਲੋ ਕਰਦੇ ਹਾਂ, ਉਸ ਤਰੀਕੇ ਨਾਲ ਫੋਲੋ ਕਰਦੇ ਹਾਂ ਜਿੱਦਾਂ ਦੇ ਤੁਸੀਂ ਵੀਡੀਓ ਪਸੰਦ ਕਰਦੇ ਚਲੇ ਜਾਂਦੇ ਹੋ, ਅਸੀਂ ਉਦਾਂ ਦੇ ਵੀਡੀਓਜ਼ ਬਣਾਉਂਦੇ ਹੀ ਚਲੇ ਜਾਂਦੇ ਹਾਂ। ਤਾਂ ਫਾਲੋਅਰ ਕੌਣ ਹੋਇਆ? ਅਸੀਂ ਹੋਏ ਨਾ ਫਾਲੋਅਰਸ। ਤਾਂ ਅਸੀਂ ਫਾਲੋਅਰਸ ਹਾਂ ਤੁਹਾਡੇ। ਤੁਸੀਂ ਸਾਨੂੰ ਲੀਡ ਕਰਦੇ ਰਹੋ, ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਰਹੋ, ਕਮੈਂਟ ਕਰਦੇ ਰਹੋ। ਇਸੇ ਕਰਕੇ ਬੇਨਤੀ ਕਰ ਰਹੇ ਹਾਂ ਕਿ ਜਰੂਰ ਕਮੈਂਟ ਕਰਿਓ ਕਿ ਕਿਹੜੇ-ਕਿਹੜੇ ਵੀਡੀਓਜ਼ ਇਸ YouTube journey ਦੇ ਵਿੱਚ। ਦੇਖੋ, ਅੱਜ ਇੱਕ ਲੱਖ ਸੱਤ ਹਜ਼ਾਰ ਦੇ ਕਰੀਬ ਸਾਡੇ ਸਬਸਕ੍ਰਾਈਬਰਸ YouTube ਤੇ ਅਤੇ ਤਿੰਨ ਲੱਖ ਪੰਤਾਲੀ ਹਜ਼ਾਰ ਦੇ ਕਰੀਬ ਫਾਲੋਅਰ ਜਿਹੜੇ you Facebook ਤੇ ਹੋ ਚੁੱਕੇ ਨੇ। ਔਰ ਕਿਹੜੇ-ਕਿਹੜੇ ਵੀਡੀਓਜ਼ ਤੁਹਾਨੂੰ ਇਸ ਜਰਨੀ ਦੇ ਵਿੱਚ ਸਾਡੇ ਜ਼ਿਆਦਾ ਪਸੰਦ ਆਉਂਦੇ ਨੇ, ਜਰੂਰ ਕਮੈਂਟ ਕਰਿਓ ਤੇ ਉਹਨਾਂ ਵੀਡੀਓਜ਼ ਦਾ ਤੇ ਉਹਨਾਂ ਸ਼ਖਸੀਅਤਾਂ ਦਾ ਨਾਮ ਵੀ ਜਰੂਰ ਲਿਖਿਓ, ਤਾਂ ਜੋ ਅਸੀਂ ਉਸ ਤਰ੍ਹਾਂ ਦੇ ਵੀਡੀਓਜ਼ ਲੈ ਕੇ ਤੁਹਾਡੇ ਸਨਮੁਖ ਹੁੰਦੇ ਰਹੀਏ ਜੀ। ਔਰ ਸਭ ਤੋਂ ਵੱਡੀ ਗੱਲ ਹੈ ਕਿ YouTube team ਦਾ ਜੀ ਕਿਆ ਕਹਿਣੇ ਜੀ, ਔਰ ਬੜੇ ਵਧੀਆ ਤਰੀਕੇ ਨਾਲ ਇੱਕ ਇੱਕ ਚੀਜ਼ ਸਿਸਟਮੈਟੀਕਲ ਤਰੀਕੇ ਦੇ ਨਾਲ YouTube ਦੇ ਉੱਤੇ ਚੱਲਦੀ ਹੈ। ਪਰ ਇੱਥੇ ਅਸੀਂ ਗੱਲ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਇਹ ਇੱਕ ਸਫ਼ਰ ਹੁੰਦਾ ਹੈ ਖੂਹ ਪੁੱਟਣ ਦੇ ਬਰਾਬਰ। ਜਦੋਂ ਅਸੀਂ ਖੂਹ ਪੁੱਟਦੇ ਹਾਂ ਜੀ, ਸ਼ੁਰੂ ਦੇ ਵਿੱਚ ਸਿਰਫ ਮੈਂ ਕਹਿੰਦਾ ਬਜਰੀ ਤੇ ਗੰਦਲਾ ਪਾਣੀ ਹੀ ਆਉਂਦਾ ਹੈ ਔਰ ਬਹੁਤ ਦੇਰ ਬਾਅਦ ਅੰਮ੍ਰਿਤ ਆ ਜਾਂਦਾ ਹੈ, ਆਉਂਦਾ ਜ਼ਰੂਰ ਹੈ। ਇਸੇ ਪ੍ਰਕਾਰ ਨਾਲ ਯੂਟਿਊਬਿੰਗ ਦਾ ਕੰਮ, ਸੋਸ਼ਲ ਮੀਡੀਆ ਦਾ ਕੰਮ ਵੀ ਇਸੇ ਤਰੀਕੇ ਦਾ ਹੈ। ਥੋੜਾ ਜਿਹਾ ਸੰਜਮ ਰੱਖਣਾ ਪੈਂਦਾ, ਹਿੰਮਤ ਰੱਖਣੀ ਪੈਂਦੀ ਹੈ, ਸ਼ੌਕ ਰੱਖਣਾ ਪੈਂਦਾ, ਤਾਂ ਇਹ ਗੱਲ ਬਣਦੀ ਹੈ। ਕਈ ਵਾਰੀ ਸਾਡੇ ਸਬਸਕ੍ਰਾਈਬਰ, ਸਾਡੇ ਫਾਲੋਅਰ ਸਾਨੂੰ ਪੁੱਛਦੇ ਨੇ ਜੀ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਕਿ ਤੁਹਾਡੇ ਵੀਡੀਓਜ਼ ਜਿਹੜੇ ਤੁਸੀਂ ਬਣਾ ਰਹੇ ਹੋ, ਤੁਹਾਨੂੰ ਕੁਝ ਮਿਲਦਾ ਹੈ YouTube ਦੇ ਵੱਲੋਂ, ਤੁਹਾਨੂੰ ਕੁਝ Facebook ਵੱਲੋਂ ਮਿਲਦਾ ਹੈ? ਮੈਂ ਉਹਦਾ ਜਵਾਬ ਅਕਸਰ ਇਹੀ ਦਿੰਦਾ ਤੇ ਤੁਹਾਨੂੰ ਵੀ ਦੱਸ ਦਈਏ ਕਿ ਸਾਨੂੰ ਕੀ ਮਿਲਦਾ ਹੈ। ਸਾਨੂੰ ਸਕੂਨ ਮਿਲਦਾ ਹੈ, ਸਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ, ਸਾਨੂੰ ਸੇਧ ਮਿਲਦੀ ਹੈ, ਜੀਵਨ ਜਾਂਚ ਦੇ ਤਰੀਕੇ ਮਿਲਦੇ ਹੈ ਔਰ ਵਧੀਆ ਸੋਚ ਦੇ ਧਾਰਨੀ ਬਣਦੇ ਆ, ਉਹਨਾਂ ਲੋਕਾਂ ਨੂੰ ਜਦੋਂ ਆਮ ਜਨਤਾ ਦੇ ਵਿੱਚ ਅਸੀਂ ਵਿਚਰਦੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਖੁਸ਼ੀ ਦੀਆਂ ਉਮੰਗਾਂ, ਖੁਸ਼ੀ ਦੀਆਂ ਤਰੰਗਾਂ ਸਾਡੇ ਜ਼ਿਹਨ ਦੇ ਵਿੱਚ ਦੌੜਦੀਆਂ ਹਨ। ਇੱਕ ਅਜਿਹਾ ਸਮੁੰਦਰ ਉਮੜ ਪੈਂਦਾ ਹੈ ਖੁਸ਼ਹਾਲੀ ਦਾ, ਖੁਸ਼ੀ ਦਾ, ਕਿ ਕਿਆ ਕਹਿਣੇ ਜੀ ਉਸਦੇ, ਅਸੀਂ ਲਫ਼ਜ਼ਾਂ ਦੇ ਵਿੱਚ ਵੀ ਬਿਆਨ ਨਹੀਂ ਕਰ ਸਕਦੇ ਜਿਹੜੀ ਰੌਸ਼ਨੀ ਸਾਨੂੰ ਮਿਲਦੀ ਹੈ ਇਹਨਾਂ ਸ਼ਖਸੀਅਤਾਂ ਨੂੰ ਮਿਲ ਕੇ। ਇਸ ਕਰਕੇ ਸਾਡੀ ਅਸਲੀ ਕਮਾਈ ਜਿਹੜੀ ਹੈ, ਸੱਚੀ ਗੱਲ ਕਹਿੰਦੇ ਹਾਂ, ਇਹੀ ਹੈ ਕਿ ਅਸੀਂ ਸਭ ਤੋਂ ਪਹਿਲੇ ਦਰਸ਼ਕ ਬਣਦੇ ਹਾਂ ਔਰ ਉਹਨਾਂ ਦੀਆਂ ਗੱਲਾਂ ਸੁਣਦੇ ਹਾਂ। ਆਮ ਸ਼ਖਸੀਅਤਾਂ ਨਾਲ, ਚਾਹੇ ਸੜਕ ਤੇ ਜਾਂਦੇ ਹੋਏ ਪਾਤਰ ਕੋਈ ਵੀ ਹੋਵੇ, ਅਸੀਂ ਉਹਨਾਂ ਨਾਲ ਜਦੋਂ ਅਸੀਂ ਗੱਲਾਂ ਕਰਦੇ ਹਾਂ, ਸਾਨੂੰ ਇੱਕ ਇੱਕ ਗੱਲ ਜਿਹੜੀ ਹੈ ਉਹ ਯਾਦ ਰਹਿੰਦੀ ਹੈ ਔਰ ਅਖੀਰਲੇ ਜਨਮ ਦਿਨ ਤੱਕ ਮੈਂ ਕਹਾਂਗਾ ਕਿ ਸਾਨੂੰ ਇਹ ਗੱਲਾਂ ਯਾਦ ਰਹਿਣਗੀਆਂ, ਸਾਨੂੰ ਜੀਵਨ ਜਾਚ ਸਿਖਾਉਂਦੀਆਂ ਰਹਿਣਗੀਆਂ। ਇੱਕ ਕਿਤਾਬ ਲਿਖਣ ਦੇ ਬਰਾਬਰ ਹੁੰਦਾ, ਇੱਕ ਪੂਰੀ ਦੀ ਪੂਰੀ ਸਟੋਰੀ, ਇੱਕ ਕਹਾਣੀ ਲਿਖਣ ਦੇ ਬਰਾਬਰ ਹੁੰਦਾ ਵੀਡੀਓ ਬਣਾਉਣਾ। ਤੇ ਵੀਡੀਓਜ਼ ਅਸੀਂ ਜਦੋਂ ਬਣਾਉਂਦੇ ਹਾਂ ਤੇ ਪੂਰਾ ਸੋਚ ਸਮਝ ਕੇ ਚੱਲਦੇ ਹਾਂ ਕਿ ਐਸਾ ਕੰਟੈਂਟ ਬਣਾਈਏ ਜਿਸ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਸਾਰੇ ਲੋਕ ਦੇਖ ਸਕਣ, ਜਿਸ ਨੂੰ ਧੀਆਂ, ਭੈਣਾਂ, ਮਾਵਾਂ ਸਭ ਇਕੱਠੇ ਬੈਠ ਕੇ ਦੇਖ ਸਕਣ। ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਵੀਡੀਓਜ਼ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਗਲਤੀ ਨਾ ਹੋਵੇ, ਪਰ ਫਿਰ ਵੀ ਜੇਕਰ ਕੋਈ ਅੱਖਰ ਵਾਧਾ ਘਾਟਾ ਕਹਿੰਦੇ ਹੋ ਜਾਂਦਾ ਨਾ ਜੀ, ਤਾਂ ਅਸੀਂ ਖਿਮਾ ਦੇ ਯਾਚਕ ਹਾਂ, ਅੱਗੇ ਤੋਂ ਸੁਧਾਰ ਕਰਦੇ ਰਹਾਂਗੇ ਅਤੇ ਵਧੀਆ ਵੀਡੀਓਜ਼ ਤੁਹਾਡੇ ਸਨਮੁਖ ਕਰਦੇ ਰਹਾਂਗੇ। ਇੱਕ ਗੱਲ ਮੈਂ ਇੱਥੇ ਜ਼ਰੂਰ ਕਹਾਂਗਾ ਕਿ ਅਕਸਰ ਕਿਹਾ ਜਾਂਦਾ ਕਿ ਸੋਸ਼ਲ ਮੀਡੀਆ ਤੇ ਬੜੇ ਪੈਸੇ ਬਣਦੇ ਆ ਜੀ। ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਜਿਹੜੇ ਲੋਕ ਪੈਸਾ ਕਮਾਉਣ ਲਈ ਆਉਂਦੇ ਨਾ ਸੋਸ਼ਲ ਮੀਡੀਆ ਤੇ, ਉਹ ਉਹ ਕੁਝ ਨਹੀਂ ਕਰ ਸਕਦੇ। ਪੈਸਾ ਕਮਾਉਣ ਲਈ ਨਹੀਂ, ਅਸੀਂ ਆਪਣਾ ਵਧੀਆ ਕੰਮ ਕਰਨ ਲਈ ਆਉਣਾ ਹੈ। ਰੂਹ ਦੇ ਸਕੂਨ ਦੇ ਲਈ ਸੋਸ਼ਲ ਮੀਡੀਆ ਤੇ ਤੁਸੀਂ ਆ ਸਕਦੇ ਹੋ। ਜਿਹੜੇ ਰੂਹ ਦੇ ਸਕੂਨ ਦੇ ਲਈ ਸੋਸ਼ਲ ਮੀਡੀਆ ਤੇ ਆਣਗੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰਹੇਗੀ। ਪੂਰੀ ਮਿਹਰ ਦੀ ਬਾਰਿਸ਼, ਮਿਹਰ ਦੀ ਵਰਖਾ ਵਰਸੇਗੀ, ਐਸੀ ਕੋਈ ਗੱਲ ਨਹੀਂ ਹੈ। ਪਰ ਅਸਲ ਗੱਲ ਜਿਹੜੀ ਹੈ ਨਾ ਜੀ, ਅਸੀਂ ਆਪਣਾ ਸਮਾਂ ਜਿਹੜਾ ਅਸੀਂ ਬਤੀਤ ਕਰਨਾ ਹੈ ਯੂਟਿਊਬਿੰਗ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ, ਉਹ ਬੜਾ ਪੋਜ਼ੀਟਿਵ ਹੋਣਾ ਚਾਹੀਦਾ, ਬੜਾ ਵਧੀਆ ਹੋਣਾ ਚਾਹੀਦਾ ਔਰ ਸਮਾਜ ਨੂੰ ਸੇਧ ਦੇਣ ਵਾਲਾ ਹੋਣਾ ਚਾਹੀਦਾ। ਆਪ ਵੀ ਕੁਝ ਸਿੱਖੀਏ, ਲੋਕਾਂ ਨੂੰ ਵੀ ਕੁਝ ਸਿਖਾਈਏ ਤੇ ਆਪਣੇ ਜਿਹੜੇ ਸਾਡੇ ਪਾਤਰ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਅਕਸਰ ਕਹਿੰਦੇ ਸਾਡੇ ਅਸਲੀ ਹੀਰੋ ਨੇ, ਉਹਨਾਂ ਤੋਂ ਵੀ ਕੁਝ ਸਿੱਖੀਏ ਤੇ ਉਹਨਾਂ ਨਾਲ ਕੁਝ ਵਿਚਾਰ ਵਟਾਂਦਰਾ ਕਰੀਏ। ਇਸ ਤਰ੍ਹਾਂ ਦਾ ਸਾਡਾ ਉਦੇਸ਼ ਹੋਣਾ ਚਾਹੀਦਾ, ਤਾਂ ਹੀ YouTube ਤੇ ਆਇਓ। ਜੇਕਰ YouTube ਤੇ ਸਿਰਫ ਪੈਸੇ ਨੂੰ ਲੈ ਕੇ YouTube ਤੇ ਆਉਣਾ ਹੈ ਜਾਂ ਸੋਸ਼ਲ ਮੀਡੀਆ ਤੇ ਆਉਣਾ ਹੈ, ਤਾਂ ਉਹਦੇ ਨਾਲ ਤਾਂ ਮੈਂ ਕਹਾਂਗਾ ਕੋਈ ਹੋਰ ਕੰਮ ਕਰ ਲਓ। ਇਹ ਇਹ ਕੰਮ ਬੜਾ ਸਮਾਂ ਦੇਣ ਵਾਲਾ ਕੰਮ ਹੈ ਔਰ ਬੜਾ ਸੋਚ ਸਮਝ ਕੇ ਕੰਮ ਕਰਨ ਵਾਲਾ ਹੈ, ਸ਼ੌਕ ਵਾਲਾ ਕੰਮ ਹੈ। ਇਹ ਸ਼ੌਕ ਵਾਲਾ ਕੰਮ ਹੈ, ਜ਼ਿਹਨ 'ਚ ਖੁਸ਼ੀ ਜੇਕਰ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਵਾਲਾ ਕੰਮ ਹੈ। ਪੈਸੇ ਨੂੰ ਨਜ਼ਰਅੰਦਾਜ਼ ਕਰਕੇ ਚੱਲਣ ਵਾਲਾ ਕੰਮ ਹੈ, ਤਾਂ ਬਣਦੀ ਗੱਲ ਜੀ, ਤਾਂ ਵਧੀਆ ਕੰਮ ਹੁੰਦਾ ਜੀ।
ਕਿੱਦਾਂ ਦੇ ਲੱਗਦੇ ਤੁਹਾਨੂੰ ਵੀਡੀਓ, ਤੇ ਇਸ ਦੀ ਖੁਸ਼ੀ ਅਸੀਂ ਜ਼ਾਹਰ ਕਰਦੇ ਹਾਂ ਤੁਹਾਡੇ ਨਾਲ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਮੇਰੇ ਛੋਟੇ ਵੀਰ ਰਾਜੇਸ਼ ਚੋਪੜਾ ਦੇ ਨਾਲ ਇੱਕ ਵੀਡੀਓ ਸੀ ਫੇਸਬੁੱਕ ਤੇ ਵੀ ਬਣਾਇਆ ਹੈ ਔਰ ਉਸ ਵੀਡੀਓ ਨੂੰ ਵੀ ਤੁਸੀਂ ਦੇਖੋ। ਇੰਸਟਾਗ੍ਰਾਮ ਤੇ ਵੀ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਹੈ ਔਰ ਉਹ ਇੱਕ ਚੈਨਲ ਅਸੀਂ Balle Balle Films and Records ਦੇ ਨਾਂ ਤੇ ਬਣਾਇਆ ਜੀ। ਔਰ ਅਸੀਂ ਫਿਰ ਤੋਂ ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਿਲਵਰ ਬਟਨ ਆਉਣ ਤੇ ਤੇ ਇੱਕ ਲੱਖ ਸੱਤ ਹਜ਼ਾਰ ਦੇ ਕਰੀਬ ਸਬਸਕ੍ਰਾਈਬਰ ਹੋਣ ਤੇ। ਤੇ ਅਗਲੀ ਸਾਡੀ ਪਲਾਂਗ ਇਹ ਨਹੀਂ ਹੋਏਗੀ ਕਿ ਅਸੀਂ ਗੋਲਡਨ ਬਟਨ ਵੱਲ ਨੂੰ ਭੱਜਣਾ, ਸਾਡੀ ਪਲਾਂਗ ਹੋਏਗੀ ਕਿ ਅਸੀਂ ਆਪਣੇ ਕੰਟੈਂਟ ਨੂੰ ਸਹੀ ਕਰਨਾ ਹੈ, ਆਪਣੇ ਕੰਟੈਂਟ ਨੂੰ ਇੱਕ ਨਿਯਮਾਵਲੀ ਦੇ ਵਿੱਚ ਰੱਖਣਾ ਹੈ, ਇੱਕ ਨਿਯਮਾਵਲੀ ਦੇ ਵਿੱਚ ਰੱਖਣਾ, ਇੱਕ ਅਜਿਹੇ ਸਿਸਟਮ 'ਚ ਰੱਖਣਾ ਜਿਹੜਾ ਕਿ ਬਿਲਕੁਲ ਸਹੀ ਤਰੀਕੇ ਦੇ ਨਾਲ ਚੱਲਦਾ ਰਹੇ। ਜਿਵੇਂ ਕਹਿੰਦੇ ਨਾ, ਪੀੜ੍ਹੀ ਪੂਰੀ ਗੰਢ ਕੇ ਰੱਖਣੀ ਹੁੰਦੀ ਪ੍ਰੋਪਰ ਤਰੀਕੇ ਦੇ ਨਾਲ, ਬਿਲਕੁਲ ਗੁਣੀਏ 'ਚ ਸਭ ਕੁਝ ਰੱਖਣਾ, ਤਾਂ ਅਸੀਂ ਆਪਣੇ ਕੰਟੈਂਟ ਨੂੰ ਗੁਣੀਏ 'ਚ ਰੱਖਣਾ ਚਾਹੁੰਦੇ ਹਾਂ, ਸਹੀ ਰੱਖਣਾ ਚਾਹੁੰਦੇ ਹਾਂ। ਇਹੀ ਸਾਡਾ ਉਦੇਸ਼ ਹੋਏਗਾ। ਸਾਨੂੰ ਇਸ ਚੀਜ਼ ਦੀ ਲੋੜ ਨਹੀਂ ਹੈ ਕਿ ਅਸੀਂ ਗੋਲਡਨ ਬਟਨ ਵੱਲ ਭੱਜਣਾ ਹੈ ਜਾਂ ਆਏਗਾ, ਐਸੀ ਕੋਈ ਗੱਲ ਨਹੀਂ ਹੈ। ਤੁਸੀਂ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋਗੇ, ਸਭ ਕੁਝ ਹੋਏਗਾ, ਪਰ ਸਾਡਾ ਮੁੱਖ ਉਦੇਸ਼ ਇਹ ਹੋਏਗਾ ਕਿ ਹੈਲਦੀ ਕੰਟੈਂਟ ਪੰਜਾਬੀ ਵਿਰਸੇ ਤੇ ਵਿਰਾਸਤ ਦਾ ਲੈ ਕੇ ਤੁਹਾਡੇ ਸਨਮੁਖ ਹੁੰਦੇ ਰਹੀਏ। ਇਸ ਤਰ੍ਹਾਂ ਹੀ ਪਿਆਰ ਬਣਾ ਕੇ ਰੱਖਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਜਿਹੜਾ ਹੈ ਸਾਡੇ ਵੀਡੀਓਜ਼ ਇਸ ਤਰ੍ਹਾਂ ਹੀ ਪਹੁੰਚਾਉਂਦੇ ਰਹੋ। ਤੇ ਆਹ ਸਿਲਵਰ ਬਟਨ ਆਹ ਦੇਖੋ, ਕਲੋਜ਼ ਕਰਕੇ ਤੁਹਾਨੂੰ ਦਿਖਾ ਰਿਹਾ ਹੈ ਔਰ ਇਹ ਸਭ ਕੁਝ ਤੁਹਾਡੀ ਮਿਹਰਬਾਨੀ, ਤੁਹਾਡੇ ਆਸ਼ੀਰਵਾਦ ਦਾ ਨਤੀਜਾ ਹੈ। ਧੰਨਵਾਦ, ਸ਼ੁਕਰੀਆ, ਫਿਰ ਤੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਅਤੇ ਮਿਹਰਬਾਨੀ।